ਗੁਰੂ ਦੀ ਹਜ਼ੂਰੀ ਵਿੱਚ ਚਾਜੀ ਸਾਜੀ ਸਾਧ ਸੰਗਤ ਜੀ, ਗੱਜ ਕੇ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਵਿਸ਼ਾ ਹੈ ਪੰਥ ਪਿਆਰਾ ਗੁਰੂ ਗੋਬਿੰਦ ਸਿੰਘ ਜੀ ਦਾ। ਗੁਰੂ ਗੋਬਿੰਦ ਸਿੰਘ ਜੀ ਦਾ ਵੇਖਿਆ ਮੈਂ ਪੰਥ ਪਿਆਰਾ, ਗੁਰੂ ਗੋਬਿੰਦ ਸਿੰਘ ਜੀ ਦਾ ਵੇਖਿਆ ਮੈਂ ਪੰਥ ਪਿਆਰਾ, ਮਰ ਕੇ ਜੀਣ ਦਾ ਤੱਕਿਆ ਮੈਂ ਅਜਬ ਨਜ਼ਾਰਾ, ਮਰ ਕੇ ਜੀਣ ਦਾ ਤੱਕਿਆ ਮੈਂ ਅਜਬ ਨਜ਼ਾਰਾ, ਗੁਰੂ ਗੋਬਿੰਦ ਸਿੰਘ ਜੀ ਦਾ ਵੇਖਿਆ ਮੈਂ ਪੰਥ ਪਿਆਰਾ। ਜਿੱਥੇ ਸਿਰ ਲੱਥ ਯੋਧੇ ਸੂਰਮੇ, ਜਿੱਥੇ ਸਿਰ ਲੱਥ ਯੋਧੇ ਸੂਰਮੇ ਰਣ ਦੇ ਵਿੱਚ ਗੱਜਣ, ਜਿੱਥੇ ਸਿਰ ਲੱਥ ਯੋਧੇ ਸੂਰਮੇ ਰਣ ਦੇ ਵਿੱਚ ਗੱਜਣ, ਰੋਹ ਵੇਖ ਕੇ ਉਹਨਾਂ ਦਾ ਵੈਰੀ ਪਿੱਛੇ ਭੱਜਣ, ਰੋਹ ਵੇਖ ਕੇ ਰੋਹ ਵੇਖ ਕੇ ਉਹਨਾਂ ਦਾ ਵੈਰੀ ਪਿੱਛੇ ਭੱਜਣ, ਖੂਨੋ ਖੂਨੀ ਹੋ ਗਿਆ ਸੀ ਖੂਨੀ ਆਰਾ, ਗੁਰੂ ਗੋਬਿੰਦ ਸਿੰਘ ਜੀ ਦਾ ਵੇਖਿਆ ਮੈਂ ਪੰਥ ਨਿਆਰਾ, ਮਰ ਕੇ ਜਿਊਣ ਦਾ ਤੱਕਿਆ ਮੈਂ ਅਜਬ ਨਜ਼ਾਰਾ, ਮਰ ਕੇ ਜਿਊਣ ਦਾ ਤੱਕਿਆ ਮੈਂ ਅਜਬ ਨਜ਼ਾਰਾ, ਗੁਰੂ ਗੋਬਿੰਦ ਸਿੰਘ ਜੀ ਦਾ ਵੇਖਿਆ ਮੈਂ ਪੰਥ ਨਿਆਰਾ। ਜਿੱਥੇ ਛੋਟੇ ਛੋਟੇ ਬਾਲ ਸਨ, ਜਿੱਥੇ ਛੋਟੇ ਛੋਟੇ ਬਾਲ ਸਨ ਨੀਹਾਂ ਵਿੱਚ ਖਲੋਤੇ, ਜਿੱਥੇ ਛੋਟੇ ਛੋਟੇ ਬਾਲ ਸਨ ਨੀਹਾਂ ਵਿੱਚ ਖਲੋਤੇ, ਪਾਉਣ ਸ਼ਹੀਦੀ ਰਣ ਦੇ ਵਿੱਚ ਦਾਦੇ ਦੇ ਪੋਤੇ, ਪਾਉਣ ਸ਼ਹੀਦੀ ਜੰਗ ਦੇ ਵਿੱਚ ਦਾਦੇ ਦੇ ਪੋਤੇ, ਸਰਬੰਸ ਵਾਰ ਕੇ ਉਸ ਕਿਹਾ ਮੈਨੂੰ ਪੰਥ ਪਿਆਰਾ, ਕਲਗੀਧਰ ਦੇ ਪੰਥ ਦਾ ਵੇਖਿਆ ਮੈਂ ਅਜਬ ਨਜ਼ਾਰਾ, ਮਰ ਕੇ ਜਿਊਣ ਦਾ ਤੱਕਿਆ ਉਹ ਅਜਬ ਨਜ਼ਾਰਾ, ਗੁਰੂ ਗੋਬਿੰਦ ਸਿੰਘ ਜੀ ਦਾ ਵੇਖਿਆ ਮੈਂ ਪੰਥ ਪਿਆਰਾ, ਮਰ ਕੇ ਜਿਊਣ ਦਾ ਤੱਕਿਆ ਮੈਂ ਅਜਬ ਨਜ਼ਾਰਾ। ਜਿੱਥੇ ਟੋਟੇ ਟੋਟੇ ਬਾਲਾਂ ਦੇ ਝੋਲੀਆਂ 'ਚ ਪੈਂਦੇ, ਜਿੱਥੇ ਟੋਟੇ ਟੋਟੇ ਬਾਲਾਂ ਦੇ ਝੋਲੀਆਂ 'ਚ ਪੈਂਦੇ, ਭੁੱਖੇ ਰਹਿ ਰਹਿ ਸਿੰਘ ਸਨ ਵੈਰੀ ਨਾਲ ਖਹਿੰਦੇ, ਭੁੱਖੇ ਰਹਿ ਕੇ ਸਿੰਘ ਵੀ ਵੈਰੀ ਨਾਲ ਖਹਿੰਦੇ, ਜਿੱਥੇ ਸਿਰ ਤਲੀ ਤੇ ਰੱਖ ਕੇ ਕੀਤਾ ਕਰਾਰ ਨਿਭਾਇਆ, ਗੁਰੂ ਗੋਬਿੰਦ ਸਿੰਘ ਜੀ ਦਾ ਵੇਖਿਆ ਮੈਂ ਪੰਥ ਪਿਆਰਾ, ਮਰ ਕੇ ਜਿਊਣ ਦਾ ਤੱਕਿਆ ਮੈਂ ਅਜਬ ਨਜ਼ਾਰਾ, ਗੁਰੂ ਗੋਬਿੰਦ ਸਿੰਘ ਜੀ ਦਾ ਵੇਖਿਆ ਮੈਂ ਪੰਥ ਨਿਆਰਾ, ਮਰ ਕੇ ਜਿਊਣ ਦਾ ਤੱਕਿਆ ਮੈਂ ਅਜਬ ਨਜ਼ਾਰਾ, ਕਲਗੀਧਰ ਦਾ ਵੇਖਿਆ ਮੈਂ ਪੰਥ ਪਿਆਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।